ਬਾਈ ਤੂਫਾਨ ਆਇਆ ਵੇ, ਕਣਕਾਂ ਹਿਲਾ ਕੇ ਸਿੱਟਿਆ ਵੇ ਤੂਫਾਨ ਨੇ। ਦੇਖੋ ਕਿਹੜੇ ਹਿਸਾਬ ਨਾਲ ਚੱਲਦੀ ਹਵਾ ਅੱਜ। ਸਵੇਰ ਦਾ ਹੀ ਬਾਈ ਹਵਾ ਦੌੜਾ ਦੌੜ ਚੱਲਦਾ ਤੂਫਾਨ। ਮੀਂਹ ਤੇ ਬਚਾਅ ਰਿਹਾ, ਪਰ ਤੂਫਾਨ ਨੇ ਹਨੇਰੀ ਲਿਆਂਦੀ ਵੀ ਕਣਕਾਂ ਨੂੰ, ਝੋਲੇ ਖਾਂਦੇ ਆ। ਦੇਖੋ ਕਿਹੜੇ ਹਿਸਾਬ ਨਾਲ ਹਵਾ ਚੱਲ ਰਹੀ ਅੱਜ। ਲੈ ਕਣਕਾਂ ਕੋ ਖੜੇ ਤੇ ਪਤਾ ਲੱਗਦਾ ਬਾਈ, ਸੱਪ ਬਣਦਾ ਜਾਂਦਾ ਕਣਕਾਂ ਦਾ। ਦੇਖੋ ਸਫੈਦੇ ਦੇਖ ਲਓ ਬਾਈ ਸਾਹਮਣੇ ਆ, ਦਰਖਤਾਂ ਨੂੰ ਵੀ ਹਨੇਰੀ ਲਿਆਂਦੀ ਵੀ ਆ, ਸਰੋਂ ਨੂੰ ਦੇਖ ਲਓ।
ਲਓ ਜੀ ਬਾਈ, ਮਾਰਨਿੰਗ ਟਾਈਮ ਕਹਿੰਦੇ ਮੀਂਹ ਪੈ ਗਿਆ। ਆ ਦੇਖੋ ਜੀ, ਗੱਡੀ ਦੇ ਹੇਠਾਂ ਨੂੰ ਹੋ ਕੇ ਪਾਣੀ ਚੱਲ ਪਿਆ। ਲਾਇਆ ਤਾਂ ਇਹਨੇ 20 ਕੁ ਮਿੰਟੇ ਮੀਂਹ ਨੇ। ਬਾਕੀ ਹਲੇ ਮੌਸਮ ਦਾ ਪਤਾ ਨਹੀਂ, ਉੱਪਰ ਸਾਫ਼ ਹੈ ਵੀ ਛੜਕਾ ਜਿਹਾ ਕਰ ਗਿਆ। ਸਾਰਾ ਗਿੱਲਾ ਹੋਇਆ ਬਾਈ ਸਿਸਟਮ। ਮੇਰੇ ਬੁੜੇ ਟਰੈਕਟਰ ਵੀ ਧੋਤਾ ਮੂਹਰੇ ਵਾਲੀ ਸਾਈਡ ਤੇ ਵੀ। ਮਾਰਨਿੰਗ ਟਾਈਮ ਹਲੇ ਵੀ ਬਾਈ ਬਰੀਕ ਬਰੀਕ ਕਣੀਆਂ ਪੈਂਦੀਆਂ, ਛੜਕਾ ਜਿਹਾ ਹੋ ਗਿਆ। ਕਿਆ ਪੈਂਦਾ ਮੀਂਹ? ਮੰਮੂ ਉਹਨਾਂ ਨੂੰ ਜਾਣਾ ਸਕੂਲ ਬਾਈ, ਉੱਠ ਖੜੇ, ਕਹਿੰਦੇ ਮੀਂਹ ਪੈਂਦਾ ਰਿਹਾ, ਛਤਰੀ ਕੱਢ ਲਈ। ਹਲੇ ਵੀ ਬਰੀਕ ਬਰੀਕ ਕਣੀਆਂ ਪੈਂਦੀਆਂ ਬਾਈ ਦੇਖੋ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੱਲੇ ਅੱਜ ਸਰਸੇ ਮਾ ਤੇ ਰੇਤਾ ਲੈਣ। ਰੋਟੀ ਪਹਿਲੀ ਵਾਰ ਰੋਡੀ ਚੱਲਿਆ ਬਾਈ ਪਹਿਲੀ ਵਾਰ।
ਪਹਿਲੀ ਵਾਰ ਚੱਲਿਆ ਬਾਈ ਦੇਖਦੇ ਕਿਦਾਂ।
ਅੱਜ ਮੌਸਮ ਖਰਾਬ ਤਾਂ ਬਾਈ, ਮੀਂਹ ਪਿਆ ਪਿਆ, ਪਤਾ ਨਹੀਂ ਉੱਥੇ ਪਾਣੀ ਹੋਣਾ ਹੈ। ਖਬਰੇ ਝੋਟੇ ਨੇ ਕਿੱਲ ਦੇ ਨਹੀਂ ਆਉਣਾ ਹੈ।
ਉਹੀ ਗੱਲ ਆ, ਉਹੀ ਤਾਂ ਗੱਲ ਆ।
ਨਾਲੇ ਰੋਡੀ ਨੂੰ ਅੱਜ ਝੋਟੇ ਦਾ ਜ਼ੋਰ ਦਿਖਾ ਦੇਣਾ।
ਬਾਕੀ ਦੇਖਦੇ ਆ ਕਿਆ ਬਣਦਾ।
ਰੋਡੀ ਕਹਿੰਦਾ ਵੀ ਉੱਪਰ ਬਹਿ ਕੇ ਐਂ ਲੱਗਦਾ ਵੀ ਬਹੁਤ ਉੱਚਾ ਹੈ। ਕਿੰਨਾ ਕੁ ਉੱਚਾ ਲੱਗਦਾ ਕਟਾਰਾ ਕਰਕੇ?
ਉੱਚਾ ਵਾਲਾ ਲੱਗਦਾ। ਟਾਇਰਾਂ ਕਰਕੇ ਹੀ ਲੱਗਦਾ, ਇਹ ਟਾਇਰ ਬੜੇ ਪਾਏ ਵੇ ਨਾ ਉੱਪਰ ਨੂੰ।
ਇਹ ਪੈ ਜਾਂਦਾ ਬਾਈ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਨੂੰ, ਬੜੇ ਰੋਡ 'ਤੇ ਜਾ ਕੇ, ਜਿੱਥੇ ਤੇ ਆਪਾਂ ਨੇ ਰੇਤਾ ਲੈ ਕੇ ਆਉਣਾ ਹੈ। ਟਰਾਲੀ ਲਈ ਪਾ ਆਪਾਂ ਨੇ ਬਾਈ। ਜਸਵੀਰ ਬਾਈ ਦੇ ਚੱਲਦਾ ਮਕਾਨ ਦਾ ਕੰਮ, ਉਹਦੇ ਵਾਸਤੇ ਅਸੀਂ ਰੇਤਾ ਲੈ ਕੇ ਆਉਂਦੇ ਆ। ਮਾਰੀਏ ਸਲਫ ਲੈ ਕੇ, ਬਾਬੇ ਦਾ ਨਾਮ, ਵਾਹਿਗੁਰੂ ਸੱਚੇ ਪਾਤਸ਼ਾਹ। ਦੂਆ ਗੇਅਰ ਪਾ ਕੇ ਚੱਲੀਏ। ਰੋਡੀ ਕਿੰਨੇ ਟਾਈਮ 'ਚ ਮੁੜਦਾ ਹੈ? ਦੇਖ ਦੇਖ ਕੇ ਹੁਣ ਕਿੰਨਾ ਲੱਗਦਾ,
ਉਹੀ ਤਾਂ ਕਹਿੰਦਾ ਦੇਖਦੇ ਆ।
ਕਿੰਨਾ ਟਾਈਮ ਲੱਗਦਾ, ਹੁਣ ਉੱਥੇ ਜਾ ਕੇ ਪਤਾ ਲੱਗੂ ਬਾਈ।
ਇੱਕ ਵਾਰ ਪਿੰਡ ਬਾਅਦ ਨਿਕਲ ਕੇ ਬਾਈ ਜਾਂ ਰੋਡ 'ਤੇ ਪੈ ਗਿਆ, ਫਿਰ ਖਿੱਚ ਕੇ ਲੰਘ ਜਾਣਾ ਸੀ, ਬਸ ਖਿੱਚ ਕੇ ਹੀ ਆ ਜਾਣਾ।
ਬਸ ਬਸ।
ਲਓ ਜੀ ਬਾਈ, ਪਹਿਲਾ ਕੰਮ ਤੇਲ ਵਾਲਾ ਏ, ਤੇਲ ਪਵਾ ਲਿਆ ਪੰਪ ਪਰ ਤੇ। ਰੋਟੀ ਕਿਆ ਕੱਢਣਾ ਹੈ?
ਗੱਡੀ ਨਿਕਲਣੀ ਕਹਿੰਦੇ ਉਹਨੇ।
ਗੱਡੀ ਨਿਕਲ ਲਈ ਮੈਡਮ।
ਹਾਂ ਬਾਈ।
ਇੱਕ ਸਕੀਮ ਜੀ ਆਈ ਵੀ ਆ ਰੋਟੀ ਨੇ ਬਾਈ, ਫਾਰਮ ਜਾ ਭਰਿਆ ਕਰਾ, ਗੱਡੀ ਕੱਢਣੀ ਆ, ਚਾਬੀ ਲਾਈ ਲਈ ਹੈਗੀ।
ਉਹ ਚਾਬੀ ਲਾ। ਚਾਬੀ ਆ ਗੱਡੀ।
ਰੋਟੀ ਥੋੜਾ ਮਾਲ ਖਾ ਲੈ ਕਰੋ ਯਾਰ,
ਬਾਹਰ ਜ਼ਿਆਦਾ ਖਾ ਲੈਂਦੇ ਬਾਈ,
ਮਾਲ ਜ਼ਿਆਦਾ ਖਾ ਲੈ ਦੇ ਕੇ ਨਾ ਪਤਾ ਰਹਿੰਦਾ ਨਹੀਂ ਹੈਗਾ।
ਪਤਾ ਰਹਿੰਦਾ ਨਹੀਂ ਹੈਗਾ।
ਚਾਬੀ ਲਾਉਣੀ ਆ ਬਾਈ, ਚਾਬੀ ਰਹਿ ਗਈ ਸੀ। ਢੱਕਣ ਲੱਗ ਗਿਆ, ਢੱਕਣ ਤਾਂ ਲੱਗ ਗਿਆ।
ਉਹ ਗੱਡੀ ਵਿੱਚ ਉਹਦੇ ਪਿੱਛੇ ਰਹਿ ਗਏ ਬਸ। ਗੱਡੀ ਦੇ ਗੱਡੀ ਦੇ ਪਤਾ ਲੱਗ ਗੱਡੀ ਕਿਤੇ ਹੋਈ ਨਿਕਲ
ਗੱਡੀ ਦੇ ਮਗਰ, ਗੱਡੀ ਦੇ ਮਗਰ ਗੱਡੀ ਰੋਟੀ ਕਿਹੜਾ ਕਿਤੇ ਹੋਈ ਨਿਕਲ ਜਾਂਦੀ ਆ ਬਾਈ। ਸਕੀਮ ਲਾਈ ਵੀ ਪੰਪ ਵਾਲੇ ਨੇ, ਕਹਿੰਦੇ ਜੇ 1000 ਤੇ ਉੱਪਰ ਤੇਲ ਪਾਉਂਗੇ ਤਾਂ ਇੱਕ ਸਕੈਨਰ ਜਿਹਾ ਮਾਰ ਕੇ ਗੱਡੀ ਗੁੱਡੀ ਇਨਾਮ ਕਈ ਨਿਕਲਨੇ। ਲਾਲਚ ਦਿੱਤਾ ਵਾ ਰੋਟੀ ਨੂੰ।
ਲਾ ਇਹ ਨਿਕਲ ਜੇ ਅੰਦਰ ਨਿਕਲ ਲੱਗੇ ਗੱਡੀਆਂ ਬਸ ਫਿਰ।
ਚੱਲੀਏ।
ਹਾਂ ਬਾਈ ਚਲੋ।
ਲਓ ਜੀ ਬਾਈ, ਕਹਿੰਦੇ ਮੇਨ ਹਾਈਵੇ 'ਤੇ ਚੜਨ ਲੱਗੇ ਆ।
ਆਈ ਭੀੜ ਤਾਂ ਬਹੁਤ ਆ।
ਰੋਟੀ ਕਿੰਨੀ ਕੁ ਭੀੜ ਆ? ਭੀੜ ਬਹੁਤ ਹੀ ਬਾਈ, ਪਿੱਛੇ ਮਸੀਓ ਕੱਢ ਕੇ ਲਿਆਏ ਆ।
ਬਹੁਤ ਭੀੜ ਦੀ ਬਾਈ।
ਇੰਨੀ ਟ੍ਰੈਫਿਕ ਦੀ ਬਾਈ, ਇੱਕ ਦੂਏ ਦੇ ਵਾ ਮੂਹਰੇ ਕਹਿੰਦੇ ਮੈਂ ਲੰਘ ਜਾਵਾਂ, ਮੈਂ ਲੰਘ ਜਾਵਾਂ।
ਬਸ ਬਸ।
ਬਾ ਹੁਣ ਬੜਾ ਰੋਡ ਪਾ ਕੇ ਬਾਈ ਚੜ ਕੇ ਸਾਹਮਣੇ ਬੜੇ ਪੁੱਲ ਨੂੰ, ਬਸ ਸਿੱਧਾ ਹੀ ਆ ਰਸਤਾ ਫਿਰ। ਉਰੇ ਦੇ ਬਾਈ 4 ਲਾਈਨ ਹੋ ਜਾਂਦਾ ਇੱਕ ਤਰ੍ਹਾਂ ਦਾ ਰੋਡ, ਗਾਹਾਂ ਜਾ ਕੇ ਫੇਰ ਦੋ ਹੋ ਜਾਂਦਾ ਏ। ਲੰਬ ਕਢਾਤੀ ਬਾਈ, ਲੰਬ। ਲਓ ਜੀ ਬਾਈ, ਪਹੁੰਚ ਗਏ ਕਹਿੰਦੇ ਸਰਸਾ। ਅੱਧਾ ਘੰਟਾ ਲੱਗ ਗਿਆ ਬਾਈ, ਆਏ ਖਿੱਚ ਗਈ ਅਸੀਂ। ਹਾਂ ਰੋਟੀ, ਹਾਂ ਰਸਤੇ 'ਚ ਬਾਈ ਇੱਕ ਜਗ੍ਹਾ ਹੱਡਾ ਰੋੜੀ ਪੈਂਦੀ ਹੈ।
ਕੰਮ ਬੜਾ ਦਾ
ਕਿਉਂ ਕਿਹਾ ਤਾਂ ਮੁਸਤਫਾ
ਅੱਡਾ ਰੋਟੀ ਬਾਈ, ਮੌਸਮ ਭੈਣ ਚੋ ਬਹੁਤ ਆ ਉੱਥੇ।
ਮੁਸਕ ਮਾਰਦਾ ਬਾਈ।
ਬਹੁਤ
ਬੜੇ ਰੋਡ ਤੇ ਇੱਕ ਜਗ੍ਹਾ ਹੱਡਾ ਰੋੜੀ ਪੈਂਦੀ ਹੈ, ਕਿਲੋਮੀਟਰ ਤੱਕ ਬਾਈ ਥੜੇ ਹਾਰ ਮਾਰਦੀ ਹੈ
ਬਹੁਤ ਮੌਸਮ ਆ ਬਾਈ।
ਬਾਈ। ਉਰੇ ਕਈ ਪੁਲ ਆ ਸਰਸਾ ਪਰ, ਪਰੇ ਵੀ ਰੇਲਵੇ ਲਾਈਨ ਲੰਘਦੇ, ਬੰਦੇ ਖੜੇ ਉੱਪਰ ਮਰਨਾ ਰਸ ਇਹਨਾਂ ਨੇ, ਕਿੱਥੇ ਖੜੇ ਆ।
ਆ ਰੇਲ ਬਾਹਰ ਕਿੱਥੇ ਖੜੇ
ਤੇ ਆਹ ਪੁਲ ਇੱਕ ਉਹ ਪਰੇ ਆ ਜਿਹੜਾ ਚੱਲਿਆ ਨਹੀਂ ਹੈਗਾ,
ਕੋਈ ਜੇ ਟ੍ਰੇਨ ਆ ਜਾਵੇ ਫਿਰ ਡਰਦੇ ਨਹੀਂ ਹੈਗੇ।
ਲੋਕ ਡਰਦੇ ਹੀ ਨਹੀਂ ਹੈਗੇ। ਲਓ ਜੀ ਬਾਈ, ਹੋ ਗਏ ਸਰਸੇ ਦੇ ਅੰਦਰ ਐਂਟਰ। ਹਾਂ ਰੋਟੀ, ਰੋਟੀ ਨੂੰ ਮੈਂ ਕਿਹਾ ਹੁਣ ਤੂੰ ਦੱਸ ਸਰਸੇ ਦੇ ਵਿੱਚ ਵਿੱਚ ਸੜਕ ਪਰ ਮੈਂ ਸਰਸੇ ਦੀ ਰੋਟੀ।
ਬਾਈ ਹੋ ਗਿਆ
ਰੋਟੀ ਆਪਾਂ ਨੇ ਐ ਨੂੰ ਜਾਣਾ, ਐ ਸਿੱਧਾ ਹੀ ਸਿੱਧਾ ਹੀ, ਇੱਧਰ ਨੂੰ ਨਹੀਂ ਮੁੜਨਾ ਹੈਗਾ।
ਬਾਈ ਜਿਹੜਾ ਕਹਿੰਦਾ ਤੂੰ
ਬਾਕੀ ਬਾਈ ਮੀਂਹ ਪਿਆ, ਮੀਂਹ ਮੂਹਰੇ ਮੂਹਰੇ ਗਿੱਲਾ ਹੈ, ਬਾਕੀ ਤਾਂ ਠੀਕ ਹੈ ਰਸਤਾ। ਬਾਕੀ ਸਾਹਮਣੇ ਜਾ ਕੇ ਦੇਖਦੇ ਵੀ ਕਿਵੇਂ ਹੈ ਰਸਤਾ। ਬਾਹੀ ਹਿਲਾਉਲੇ ਹੈ ਬਾਈ, ਬਾਕੀ ਐਨ ਪੱਧਰ ਆ ਰਸਤਾ ਪਿੱਛੇ।
ਆ ਵੀ ਨਹੀਂ ਆ ਗਿਆ।
ਹਾਂ ਲਓ ਜੀ ਬਾਈ, ਮੁੰਡਾ ਬਣ ਗਿਆ ਡਰਾਈਵਰ। ਕਰਦੇ ਪਾਣੀ ਮੈਨੂੰ ਹੌਲੀ ਦੇ ਕੇ। ਲੈ ਬਾਈ ਟਾਇਰ ਗੰਦੇ ਹੋ ਗਏ ਤੇ ਧੋ ਹੋ ਗਏ। ਵਾਹ ਪਾਣੀ ਹਾਂ ਲੋੜੀ ਧੋ ਹੋ ਗਿਆ, ਧੋ ਹੋ ਗਿਆ। ਪਹੁੰਚ ਗਏ ਬਾਈ ਕ੍ਰੈਸ਼ਰ ਪਰ।
ਰੇਤਾ ਕਰਤਾ ਕੋਲ ਤਾਂ।
ਬੋਰਨ ਲਾ ਰਹੇ ਇੱਥੇ, ਕਹਿੰਦੇ ਆਹ ਢੇਰੀ ਭਰਨੀ ਆ, ਗੋਲ ਕਰੀ ਵੀ ਐ ਨਾ, ਉਹਦੇ ਨੇੜੇ ਲਾ ਦੇ ਐ ਨਾ ਬਾਈ, ਇੱਥੇ ਖੜਾ ਦੇ, ਮੈਂ ਲਾ ਦਿੰਦਾ ਏ। ਆਹ ਭਰਨੀ ਕਹਿੰਦੇ ਬੰਬੂ ਘਾਟ। ਬੰਦ ਨਾ ਕਰੀ ਬਸ, ਕਲੱਚ ਦੱਬ ਕੇ ਗੇਅਰ ਕਰ ਦੇ ਪਿੱਛੇ ਨੂੰ, ਬਸ ਨਿਕਲ ਗਿਆ। ਲਓ ਜੀ ਬਾਈ, ਕਹਿੰਦੇ ਦੁਪਹਿਰ ਨੂੰ ਪਹੁੰਚੇ ਐਨ, ਟਰੈਕਟਰ ਲਾਤਾ ਟਿਕਾਣੇ ਪਰ। ਹੁਣ ਬੇਟਾ ਰੋਟੀ ਕਰ ਭਰੂਗਾ ਹੈ
ਉਹੀ ਜ਼ਿਆਦਾ ਤੇਜ਼ ਰੇਤਾ ਭਰਦਾ।
ਬਾਈ, ਰੋਟੀ ਖਾਂਦਾ ਜਾਣਾ ਉਹਨੇ ਹੁਣ। ਲਓ ਜੀ ਬਾਈ, ਲਾਈਟ ਭੱਜੀ ਵੀ ਦੀ ਸਾਡੇ ਆਏ ਤੇ ਕ੍ਰੈਸ਼ਰ ਆਨ ਹੋਇਆ, ਉਹ ਚੱਲ ਪਿਆ ਪਾਣੀ, ਦੇਖੋ ਉਹ ਵੀ ਚੱਲ ਪਿਆ ਪਾਣੀ।
ਪਹਿਲਾਂ ਮੂਹਰੇ
ਲਓ ਜੀ ਬਾਈ, ਇੱਕ ਬੰਬੂ ਪੈ ਗਿਆ ਤੇ ਦੂਏ ਦੀ ਤਿਆਰੀ ਹੈ। ਰੋਟੀ ਕਹਿੰਦਾ ਗਾਹ ਕਰਨਾ ਬਾਈ, ਕਹਿੰਦਾ ਮਾਂ ਨਹੀਂ ਕਰਨਾ। ਬਾਬੇ ਐਂ ਤੋਦੇ ਤਸੱਲੀ ਕਰਾ ਦੇ। ਬੰਦਾ ਨਵਾਂ ਬਾਈ ਜਿਹੜਾ ਅੱਜ ਪਾਉਣ ਲੱਗਿਆ, ਪਹਿਲਾਂ ਹੋਰ ਹੁੰਦਾ। ਚੱਕ ਦੇ ਕੇ ਉਹਨੂੰ, ਨਵਾਂ ਬੰਦਾ ਬਾਈ, ਇਹਨੂੰ ਹਲੇ ਅਣਜਾਣ ਆ ਥੋੜਾ ਜਿਹਾ। ਜੀ ਬਾਈ ਟੀਸੀ ਲਈ ਕੱਢ ਰੋਟੀ ਕਰ ਪੱਧਰੀ ਹੁਣ। ਪਹਿਲਾਂ ਮੈਂ ਕਹੀ ਚਲਾਈ, ਹੁਣ ਰੋਟੀ ਕਹਿੰਦਾ ਮੈਂ ਪੱਧਰੀ ਕਰਦਾ ਬਾਈ। ਆ ਵੀ ਰੋਟੀ ਮੂਹਰੇ ਨੂੰ ਖਿੱਚ ਲੈ। ਆ ਵੀ ਰੋਟੀ ਮਾਲ ਪੂਰਾ ਏ, ਤੋਦੇ ਫਿਰ। ਆ ਦੇਖੋ ਬਾਈ ਟੀਸੀ ਕਰਤੀ ਐਨ ਪੂਰੀ, ਇੱਧਰ ਕਰੈਕਟਰ ਵੀ ਚੱਲ ਪਿਆ। ਲਓ ਜੀ ਬਾਈ, ਮਾਲ ਲੱਦ ਕੇ ਚੱਲੇ ਘਰ ਨੂੰ। ਟੀਸੀ ਕੱਢੀ ਵੀ ਆ। ਹਾਂ ਰੋਟੀ ਬਿੱਲ ਨੂੰ ਟਾਈਮ ਲੱਗ ਗਿਆ ਥੋੜਾ ਜਿਹਾ, ਬਿੱਲ ਨੂੰ ਟਾਈਮ ਲੱਗ ਗਿਆ, ਉਹ ਉਦਾਂ ਕੋਈ ਚੱਕਰ ਨਹੀਂ ਹੈਗਾ।
ਟਾਈਮ ਲੱਗ ਗਿਆ। ਟਾਈਮ ਲੱਗੇ ਜਾਂਦਾ।
ਪੂਰੇ ਹੌਲੀ ਕਰਨਾ ਪੈਂਦਾ ਹੈ।
ਬਾਈ ਰਾਟ ਪਾਉਂਦਾ ਹੀ ਜਾਂਦਾ ਝੋਟਾ। ਉਹਦੇ ਖੜਾ ਆਂਦਾ ਹੈ ਦਾਬਦਾ ਰੋਟੀ ਕਿਤੇ।
ਆਹੋ।
ਉਹ ਰੋਟੀ ਚਲਾਉਂਦਾ ਕੌਣ ਹੈ?
ਆਪੇ ਚੱਲਦਾ ਬਾਈ ਇਹ।
ਨਾ ਰੋਟੀ ਚਲਾਉਂਦਾ ਨਾ ਮੈਂ। ਕਿਆ ਹੋ ਗਿਆ? ਆਪੇ ਚਲਾਉਣਾ ਹੈ ਰੋਟੀ, ਕਹਿੰਦਾ ਆਪੇ ਚੱਲੂਗਾ, ਅਸੀਂ ਨਹੀਂ ਚਲਾਉਣਾ ਹੈਗਾ, ਬਗੈਰ ਡਰਾਈਵਰ ਦੇ ਚੱਲੂਗਾ ਬਾਈ। ਕਲੱਚ ਪੈਂਡਲ ਸਾਰਾ ਕੁਝ ਵਿਹਲਾ ਏ, ਗੇਅਰ ਪਾ ਕੇ ਰੇਸ ਦਿੱਤੀ ਹੋਈ ਹੈ।
ਟਰੈਕਟਰ ਕਰਾ ਆਪੇ ਚੱਲੂਗਾ ਬਾਈ। ਮੈਂ
ਲਓ ਜੀ ਬਾਈ, ਟਿਕਾਣੇ ਲਿਆ ਕੇ ਲਾਤਾ ਰੋਟੀ ਦੇ ਟਿਕਾਣੇ। ਕਿਆ ਹੁੰਦਾ? ਪਾਣੀ ਚ ਹੁੰਦਾ ਹੈ।
ਪਾਣੀ ਤੋਂ ਬਾਈ।
ਬਾਕੀ ਬਾਈ ਨੂੰ ਕਰਤਾ ਫੋਨ, ਬਾਈ ਆਪਣਾ ਖਾਲੀ ਕਰਾ ਦੀ ਹੁਣ ਲੇਬਰ ਲਾ ਕੇ। ਰੇਤਾ ਲਾਤਾ ਸੀ ਟਿਕਾਣੇ, ਹੁਣ ਚੱਲੇ ਘਰ ਨੂੰ। ਲਓ ਜੀ ਬਾਈ, ਰੇਤੇ ਦਾ ਗੇੜਾ ਲੈ ਕੇ ਪਹੁੰਚ ਗਏ ਤੇ ਘਰ, ਤੇ ਰੋਟੀ ਨੂੰ ਛੱਡਣਾ ਹੁਣ ਇਹਦੇ ਘਰ।
ਕਲਾ ਪਹੁੰਚ ਗਏ।
ਇਹਨੇ ਵਿਆਹ 'ਚ ਜਾ ਕੇ ਅੱਜ ਕਿਆ ਛਕਣਾ? ਲੰਗਰ ਪਾਣੀ।
ਲੰਗਰ ਪਾਣੀ ਖਾਂਦਾ
ਲੰਗਰ ਪਾਣੀ ਨੇ ਵਿਆਹ ਵਾਲਿਆਂ ਦੇ ਅੱਜ ਉੱਧਰ ਜਾਣਾ ਹੈ, ਤੇ ਮੈਂ ਜਾਣਾ ਬਾਈ ਆਮਨੇ ਦੀ ਬੀਬੀ ਨੂੰ ਅੱਜ ਛੁੱਟੀ ਹੋਈ ਉੱਥੇ, amana ਫੋਨ ਕਰਦਾ ਹੈ ਤੇ ਉਹਨੂੰ ਲੈ ਕੇ ਆਉਣਾ ਘਰ ਨੂੰ। ਚੱਲੀਏ ਗੱਡੀ ਲੈ ਕੇ। ਮੈਂ ਰੋਟੀ ਜਾਇਆ ਉੱਧਰ ਬੀਬੀ ਨੂੰ ਲਿਆਈਏ, ਸ਼ਾਮ ਨੂੰ ਗੇੜਾ ਮਾਰ ਕੇ ਆਉਂਗੇ ਬਾਈ ਉੱਧਰ ਵਿਆਹ ਵਾਲਿਆਂ ਕਰਨੀ।
ਤੂੰ ਵੀ ਆਹੋ, ਆ ਜੀ ਉੱਤੇ ਸ਼ਾਮ ਨੂੰ ਆ ਜਾਣਾ। ਹਾਂ ਬਾਈ।
ਅੱਜ ਮਾੜਾ ਜਿਹਾ ਆਮਨੇ ਕੇ ਜਾਣਾ, amana ਫੋਨ ਕਰਦਾ ਤਾ ਵੀ ਸਰਸੇ 'ਚ ਗਏ ਤੇ ਥੋੜ੍ਹਾ ਜਿਹਾ ਲੇਟ ਹੋ ਗਏ, ਉਹਨੂੰ ਕਿਹਾ ਵੀ 10 ਮਿੰਟ ਹੋਰ ਖੜ੍ਹ ਜਾ।
ਹੂੰ।
ਤਾਂ ਹੁਣ ਚੱਲਦੇ ਬਾਈ ਸਿੱਧਾ ਰੋਪੜ ਚੌਧਰੀ ਹਸਪਤਾਲ ਮਾ, ਉੱਥੇ ਦੇ ਬੀਬੀ ਨੂੰ ਲੈ ਕੇ ਘਰ, ਫਿਰ ਦੇਖਦੇ ਬਾਅਦ ਮਾ ਜੋ ਕਾਰੋਬਾਰ ਆ। ਹੁਣ ਜਸ਼ਨ ਨੂੰ ਕਿਹਾ ਵੀ ਪਾਣੀ ਦੇ 2 ਗਲਾਸ ਪਿਲਾ, ਫਿਰ ਚੱਲੀਏ।
ਆਹੋ ਚੱਲੀਏ ਬਾਈ।
ਟਰੈਕਟਰ ਸਾਡਾ ਉੱਧਰ ਖੜਾਇਆ ਅਸੀਂ, ਗੱਡੀ ਵੀ ਚੱਲੀ, ਹੁਣ ਵਿਹੜਾ ਹੋ ਗਿਆ ਖਾਲੀ ਦੇਖੋ।
ਹਾਂ।
ਲਿਆ ਭਾਈ ਪਾਣੀ ਪਿਲਾ ਦੇ। ਪਾਣੀ ਮੰਗਦਾ ਸਰੀਰ ਰੋਟੀ।
ਹੋਰ ਯਾਰ, ਥੱਕ ਗਏ, ਨੇੜੇ ਗਏ, 2 ਘੰਟੇ ਲੱਗ ਗਏ।
ਪਾਤਾ ਗੇਅਰ ਗੱਡੀ ਦਾ ਤੇ ਸਾਹਮਣੇ ਤਾਈ ਮਾੜਾ ਜਿਹਾ ਕੰਮ ਕਰਨ ਲੱਗੀ ਵੀ ਐ, ਕੂੜਾ ਜਿਹਾ ਕੱਢਿਆ ਪਤਾ ਉਸ ਚੱਕ ਰਹੀ ਆ। ਅਸੀਂ ਕਿਹਾ 2 ਮਿੰਟ ਖੜ ਜਾਂਦੇ ਆ, ਖੜਨਾ ਜ਼ਰੂਰੀ ਹੈ ਬਾਈ।
ਹਾਂ ਬਾਈ, ਖੜ ਜਾ 2 ਮਿੰਟ।
ਆਮਨੇ ਨੇ ਏਸੀ ਦੀ ਸਰਵਿਸ ਪਾਇਆ, ਉਹ ਪਾਈ ਦੀ ਚ ਗੈਸ, ਹੁਣ ਏਸੀ ਵੀ ਦੇਖਿਆ ਡੈਮੋ ਕਰਕੇ ਕਿਆ ਕਹਿੰਦਾ। ਉਦਣ ਦੀ ਚੱਲੀ ਨਹੀਂ ਹੈਗੀ, ਅੱਜ ਰੋਪੜ ਦਾ ਗੇੜਾ ਲੱਗ ਜਾਣਾ, ਅੱਜ ਪਤਾ ਲੱਗ ਜੂਗਾ ਕੂਲਿੰਗ ਕਿੰਨਾ ਕੁ ਕਰਦੀ ਆ।
ਕਹਾਂ ਦਾ ਲੋੜ ਹੀ ਪੈਣੀ ਏਸੀ ਦੀ।
ਪਰ ਆ ਠੰਡੀ ਆਉਣ ਲੱਗ ਗਈ ਹਵਾ ਇੰਨੇ 'ਚ, ਉਹ ਪਰੇ ਦੇ ਹੱਥ ਕਰਕੇ ਹਨਾ ਪੈ ਗਿਆ ਫਰਕ।
ਕਹਾਂ ਦਾ ਲੋੜ ਪੈਣੀ ਗਰਮੀ ਦੀ ਇਹਦੀ ਏਸੀ ਦੀ, ਏਸੀ ਦੀ।
ਗਰਮੀ ਹਾਂ ਲੋਡ ਪੈਣੀ ਆ ਬਾਈ, ਤਾਂ ਹੀ ਇਹਦਾ ਪਹਿਲਾਂ ਹੀ ਆਪਾਂ ਨੇ ਗੈਸ ਜਿਹੜੀ ਘੱਟ ਦੀ ਪਵਾਤੀ। ਲਓ ਜੀ ਬਾਈ ਪਹੁੰਚ ਗਏ ਮੰਨੇ ਦੇ ਘਰ, ਆਪਾਂ ਹੋਰਨ ਮਾਰਤਾ ਉਹਨੂੰ ਵੀ ਆ ਚੱਲੀਏ ਹੁਣ। ਲਓ ਜੀ ਬਾਈ ਮਨੇ ਨੇ ਕੂਲਿੰਗ ਪਾਈ, ਮਨੇ ਲੱਗਿਆ ਫਰਕ ਤੈਨੂੰ? ਖੜ ਜਾ, ਹੁਣ ਘਰ ਤੇ ਹੀ ਲਿਆਇਆ, ਚੱਲ 16 ਪਾ ਕਰਨ ਦੇ।
ਹਜੇ ਤੈਂ ਕਿਹੜੇ ਚਲਾਈ ਆ? ਰਹਿਣ ਦੇ, ਠੰਡ ਹੋ ਜਾਣੀ।
ਨਹੀਂ ਠੰਡ ਕਦ ਹੋ ਜੂਗੀ ਤਾਂ ਹੀ ਪਤਾ ਲੱਗੂਗਾ ਹੁਣ ਕਿ ਮਨੇ ਇਹਦਾ ਉਲਟ ਸਿਸਟਮ ਆ ਜੀ, ਬਾਹਰ ਗਰਮੀ ਹੋਵੇ ਤਾਂ ਠੰਡ ਹੋਊਗੀ।
ਨਹੀਂ, ਕੂਲਿੰਗ ਤਾਂ ਕਰਨੀ ਆ ਉਹਨਾਂ ਨੇ।
ਹਾਂ ਬਾਈ ਹੁਣ ਪਤਾ ਲੱਗ ਜੂਗਾ ਵੀ ਹੁਣ ਰੋਪੜ ਨੂੰ ਚੱਲੇ ਆ, ਵੀ ਉੱਥੇ ਤੱਕ ਜੇ ਕੂਲਿੰਗ ਦਾ ਅੱਜ ਹੋ ਗਈ ਤਾਂ ਫੇਰ ਬੱਲੇ ਬੱਲੇ ਆ। ਚੱਲ ਕੇ ਹੁੰਦੀ ਨਾ ਮੜੀ ਜੀ, ਇਹਦਾ ਫਰਕ ਪਿਆ ਨਾ ਮਨੇ ਕਰਦੀ ਹੈ।
ਚੱਲ ਪਹਿਲਾਂ ਨਾਲੋਂ ਤਾਂ ਕੱਢਦੀ ਆ।
ਹਾਂ ਆਹ ਇਹ ਗੱਭੇ ਵਾਲਾ ਦੇਖ ਯਾਰ, ਸਾਈਡ ਵਾਲਾ ਘੱਟ ਕੱਢਦਾ ਹੁੰਦਾ। ਹਾਂ
ਹਾਂ, ਕੱਢਦੀ ਆ, ਕੱਢਦੀ ਆ।
ਹਾਂ
ਬਾਕੀ ਇਹਦੇ ਉਹ ਧੋਤੀ ਇੱਕ ਵਾਰੀ।
ਮੂਹਰੇ ਵਾਲਾ
ਹਾਂ, ਜਿਹੜਾ ਕੋਇਲ ਹੁੰਦੀ ਆ,
ਕੋਇਲ ਹੈ, ਕੋਇਲ ਯਾਰ ਪਤਾ ਹੀ ਨਹੀਂ ਕਿੱਥੇ ਵਿੱਚ ਲੁਕੀ ਪਈ ਆ ਉਹਨੇ,
ਕੋਇਲ ਰੇਡੀ ਉਹ ਹੁੰਦਾ, ਕੰਡੈਂਸਰ ਹੁੰਦਾ, ਕੰਡੈਂਸਰ ਧੋ ਦੇ ਬਸ ਉਹਦਾ, ਕੰਡੈਂਸਰ ਨੇ ਭਰਾ ਦੇਣੀ ਅੱਧੀ।
ਲੱਭ ਕੇ ਧੋਣੀ ਪੈਣੀ ਬਾਈ ਇਹਦੀ ਕੋਇਲ। ਉਹ ਕਹਿੰਦਾ ਬਾਈ, ਕਹਿੰਦਾ ਜੇ ਤਾਂ ਪਾਉਣੀ ਨਾ ਕੋਇਲ 6400 ਰੁਪਏ 5400 ਰੁਪਏ ਦੀ, ਮੈਂ ਫੇਰ ਤਾਂ ਬਹੁਤ ਖਰਚਾ ਏ, ਗਏ ਤੇ ਪਾਲੀ ਸੀ ਵਧੀਆ ਰੇ। ਉਹ ਪਿਆ ਫਰਕ ਯਾਰ, ਲੱਗ ਜੂ ਪਤਾ ਹੁਣ ਚੱਲੇ ਤੇ। ਲੈ ਮਨੇ ਤੇਰੇ ਕੋਲ ਮੀਟਰ ਜਿਹਾ ਪਿਆ ਉਹ, ਹੁਣ ਆਪਾਂ ਨੇ ਦੇਖਣੀ ਵੀ ਗੈਸ ਲੀਕ ਤਾਂ ਨਹੀਂ ਹੋਈ ਹਨਾ, ਘਰ ਆ ਕੇ ਦੇਖਦੇ ਵੀ ਲਾ ਕੇ ਪਤਾ ਲੱਗ ਜੂਗਾ ਇੱਕ ਨਹੀਂ, ਦੇਖਣੀ ਵੀ ਲੀਕ ਤਾਂ ਨਹੀਂ ਹੋਈ।
ਹਾਂ, ਘਰੇ ਪਿਆ,
ਬਾਈ ਲਾਈਟਾਂ ਪਰ ਵੀ ਹੱਦ ਤੇ ਵੱਧ ਭੀੜ ਹੋ ਜਾਂਦੀ ਆ ਕੇ, ਪਤਾ ਹੀ ਨਹੀਂ ਲੱਗਦਾ ਕਿਹੜਾ ਕਿੱਧਰ ਲੰਘਦਾ, ਲਾਈਟਾਂ ਲੂਟਾਂ ਦਾ ਕੋਈ ਦੇਖਦਾ ਹੀ ਨਹੀਂ ਹੈਗਾ, ਆਪਣਾ ਦੋ ਦੇਖਦੇ ਹਰੇਕ ਲਾਉਣ ਦਾ। ਆਹ ਮਨੇ 2 ਵਜੇ ਚੱਲਦਾ ਉਰੇ, ਲਾਈਟਾਂ ਬੰਦ ਆ, ਫੇਰ ਆਪਾਂ ਕਾਹਨੂੰ ਖੜੇ ਯਾਰ।
ਲਾਈਟਾਂ ਬੰਦ ਆ,
ਉਹ ਤੁਹਾਡਾ ਭਲਾ ਹੋ ਜਵੇ ਯਾਰ, ਲਾਈਟਾਂ ਬੰਦ ਆ।
ਤਾਂ ਖੜੇ ਆ ਆਹ ਕੰਮ ਕਰਕੇ।
ਓਹੋ ਮੈਂ ਤਾਂ ਤਾਂ ਖੜਦਾ ਕਿਤੇ ਲਾਈਟਾਂ ਹੋਣੀਆਂ। ਬਾਈ ਓਏ ਸਾਈਡ ਦੇ ਦੋ, ਪੈ ਗਿਆ ਹੈਗਾ ਲਾਈਟ ਭੱਜੀ। ਲੋ ਜੀ ਬਾਈ ਪਹੁੰਚ ਗਏ ਚੌਧਰੀ ਹਸਪਤਾਲ, ਮਨਾ ਕੇ ਅੰਦਰ ਸਾਈਨ ਸੂਨ ਜੇ ਹੁਣੇ ਆਪਾਂ ਗੱਡੀ ਲਾਈਏ ਟਿਕਾਣੇ ਨੇ। ਬਾਈ ਇਹ ਸੁਰਜੀਤ ਲਾਈਟਾਂ ਦੇ ਕੋਲ ਪੈ ਜਾਂਦਾ ਏ, ਤੇ ਡਿੱਗੀ 'ਚ ਸਮਾਨ ਰੱਖ ਲਿਆ, ਕੰਬਲ ਕੁੰਬਲ ਤੇ ਹੋਰ ਸਮਾਨ ਆਉਣਾ ਹਲੇ ਚੌਧਰੀ ਹਸਪਤਾਲ। ਲੋ ਜੀ ਬਾਈ ਬਾਕੀ ਸਮਾਨ ਆਪਾਂ ਚੱਕ ਲਿਆ ਏ, ਮਨਾ ਹੁਣ ਬੀਬੀ ਨੂੰ ਲੈ ਕੇ ਆਉਂਗਾ ਆਪਣੀ ਨੂੰ। ਸਮਾਨ ਆ ਗਿਆ ਪੂਰਾ, ਡਿੱਗੀ ਕਰੀਏ ਬੰਦ।
ਲੋ ਜੀ ਬਾਈ, ਬੀਬੀ ਨੂੰ ਘਰ ਲਿਆਏ ਤੇ ਉਹਤੇ ਬਾਅਦ ਮੈਂ ਘਰ ਪਹੁੰਚ ਗਏ, ਗੱਡੀ ਲਾਤੀ ਟਿਕਾਣੇ ਤੇ ਉਹ ਵੀ ਕੰਮ ਨਿਬੜਿਆ। ਹੁਣ ਚਾਹ ਪਾਣੀ ਪੀਏ ਤੇ ਬਾਕੀ ਕੰਮ ਬਾਅਦ ਚ ਦੇਖਦੇ ਆ। ਲਓ ਜੀ ਬਾਈ, ਕੋਠੇ 'ਤੇ ਚੜੇ ਆ, ਹਨੇਰੀ ਚੱਲਦੀ, ਤੂਫਾਨ ਬਾਈ। ਔਰ ਇਹ ਫਾਈਬਰ ਵਾਲਾ ਉਹ ਰੱਖਿਆ ਪਿਆ ਇੱਕ ਮੋਰਾ ਜਿਹਾ ਚਾਨਣਾ, ਉਹਨੂੰ ਪੂਰਾ ਫੜਫੜ ਕਰਦਾ ਰਿਹਾ। ਇਹਦੇ ਪਰ ਦੋ ਇੱਟਾਂ ਹੋਰ ਵੱਧ ਰੱਖੀਆਂ। ਹਵਾ ਨੇ ਬਾਈ ਵੱਟ ਕੱਢੇ ਪਏ। ਉਹ ਸਾਹਮਣੇ ਸਪੈਦੇ ਦੇਖ ਸਕਦੇ ਤੁਸੀਂ, ਫੁੱਲ ਹਨੇਰੀ ਆਈ ਪਈ, ਉਹ ਸਾਹਮਣੇ ਵੀ ਦੇਖ ਸਕਦੇ ਆ। ਤੂਫਾਨ ਚੱਲਦਾ ਬਾਈ, ਜਿਹਨੇ ਕਣਕਾਂ ਨੂੰ ਸਮਝ ਲਓ ਪਾਣੀ ਲਾਤਾ, ਪਰ ਕਣਕਾਂ ਦਾ ਬੁਰਾ ਹਾਲ ਹੀ ਹੋਣਾ ਏ। ਪੂਰੀ ਹਨੇਰੀ ਚੱਲਦੀ ਬਾਈ, ਤੂਫਾਨ। ਦੇਖੋ ਦਰਖਤ ਕਿਆ ਕਰਦੇ। ਇਹਦਾ ਵੀ ਢਕਿਆ ਬਾਈ, ਇੱਕ ਵਾਰ ਇਹ ਲੋਟ ਕਰਿਆ।